ਅੱਜ ਦੀਆਂ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨਿਆਂ ਦੀਆਂ ਸਾਡਾ ਨਿਆਂ ਪੱਤਰ ਆਇਆ ਹੈ, ਉਹ ਸਾਰੀਆਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਅਗਰ ਜਦੋਂ ਸਾਡੀ ਸਰਕਾਰ ਬਣ ਜਾਂਦੀ ਹੈ, ਇੰਡੀਆ ਗਠਬੰਧਨ ਦੀ ਸਰਕਾਰ ਬਣ ਜਾਂਦੀ ਹੈ, ਉਹਦੇ ਵਿੱਚ ਕਿਸਾਨਾਂ ਲਈ, ਮਜ਼ਦੂਰਾਂ ਲਈ, ਨੌਜਵਾਨਾਂ ਲਈ ਕਿਸ ਪ੍ਰਕਾਰ ਦਾ ਅਸੀਂ ਜਿਹੜਾ ਨਿਆਂ ਪੱਤਰ ਤੇ ਕੰਮ ਕਰਾਂਗੇ, ਮੈਂ ਉਹ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ। ਔਰ ਪਹਿਲਾਂ ਵੀ ਦਸ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਯੂਪੀਏ ਦੀ। ਮੇਰਾ ਖਿਆਲ ਅੱਜ ਦੇਸ਼ ਦੇ ਅੰਦਰ ਜਿੰਨੀਆਂ ਵੀ ਗਰੰਟੀਜ਼ ਚੱਲ ਰਹੀਆਂ ਜਾਂ ਜੋ ਵੀ ਚੰਗੀਆਂ ਸਕੀਮ ਚੱਲ ਰਹੀਆਂ ਹੈ, ਉਹ ਕਾਂਗਰਸ ਪਾਰਟੀ ਲੈ ਕੇ ਆਈ। ਚਾਹੇ ਉਹ ਮਨਰੇਗਾ ਸਕੀਮ ਸੀਗੀ, ਸੌ ਦਿਨ ਦੀ ਗਰੰਟੀ, ਯਾਨੀ ਕਿ ਜੋ ਦਵਿੰਦਰ ਜੀ ਨੇ ਕਿਹਾ, ਕਾਂਗਰਸ ਪਾਰਟੀ ਨੇ ਜੋ ਕਿਹਾ ਉਹ ਕੀਤਾ। ਰਾਈਟ ਟੂ ਇਨਫੋਰਮੇਸ਼ਨ ਐਕਟ, ਕਿ ਰਾਈਟ ਟੂ ਇਨਫੋਰਮੇਸ਼ਨ ਅੱਜ ਐਸਾ ਵੱਡਾ ਐਕਟ ਕਾਂਗਰਸ ਪਾਰਟੀ ਲੈ ਕੇ ਆਈ ਜਿਹਦੇ ਰਾਹੀਂ ਤਮਾਮ ਜਿਹੜੇ ਕਰਪਸ਼ਨ ਕੇਸਿਸ ਜਾਂ ਤਮਾਮ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ, ਜਿਹੜੀਆਂ ਅੱਜ ਕੱਲ ਮੀਡੀਆ ਦੇ ਕੋਲੇ ਆਉਂਦੀਆਂ ਤੇ ਫਿਰ ਦੇਸ਼ ਦੇ ਲੋਕਾਂ ਨੂੰ ਤੇ ਆਮ ਲੋਕਾਂ ਨੂੰ ਪਤਾ ਚੱਲਦੀਆਂ ਨਹੀਂ, ਪਤਾ ਹੀ ਨਹੀਂ ਸੀ ਕਿ ਦੇਸ਼ ਦੇ ਅੰਦਰ ਕਿਸ ਤਰੀਕੇ ਦਾ ਕੰਮ ਹੋ ਰਿਹਾ ਹੈ। ਰਾਈਟ ਟੂ ਫੂਡ, ਅੱਜ ਹਰ ਗਰੀਬ ਦੇ ਘਰੇ ਜਿਹੜਾ ਰਾਸ਼ਨ ਜਾ ਰਿਹਾ ਹੈ, ਲੇਕਿਨ ਇਹ ਜਿਹੜੀ ਸਕੀਮ ਹੈ, ਇਹ ਕਾਂਗਰਸ ਪਾਰਟੀ ਰਾਈਟ ਟੂ ਫੂਡ ਜਿਹੜਾ ਘਰ ਘਰ ਰਾਸ਼ਨ ਪਹੁੰਚਾਉਣ ਦਾ ਕੰਮ ਹੈ। ਮੈਨੂੰ ਯਾਦ ਹੈ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਉਸ ਦਿਨ ਘਬਰਾਹਟ ਵੀ ਹੋਈ ਸੀ, ਦਿਲ ਦਾ ਕੋਈ ਪ੍ਰੋਬਲਮ ਸੀਗੀ, ਲੇਕਿਨ ਉਸ ਬਿੱਲ ਤੇ ਸਾਈਨ ਕਰਕੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਹਸਪੀਟਲ ਗਏ ਸਨ। ਇਸ ਤਰ੍ਹਾਂ ਹੀ ਅੱਜ ਚਾਹੇ ਹੋਰ ਸਾਰੀਆਂ ਬੀਮਾ ਯੋਜਨਾਵਾਂ, ਚਾਹੇ ਆ ਜਿਹੜੀਆਂ ਐਂਬੂਲੈਂਸ ਇੱਕ ਸੌ ਅੱਠ, ਇਹ ਡਾਕਟਰ ਮਨਮੋਹਨ ਸਿੰਘ ਜੀ ਦੀ ਔਰ ਯੂਪੀਏ ਗਵਰਨਮੈਂਟ ਦੀ ਦੇਣ ਹੈ। ਔਰ ਮੈਨੂੰ ਯਾਦ ਹੈ ਜੋ ਜੋ ਕਾਂਗਰਸ ਪਾਰਟੀ ਨੇ ਕਿਹਾ ਪਹਿਲਾਂ ਵੀ ਮੈਨੀਫੈਸਟੋ ਦੇ ਅੰਦਰ, ਉਹ ਹਮੇਸ਼ਾ ਕੀਤਾ। ਉਸੇ ਤਰ੍ਹਾਂ ਹੀ ਅੱਜ ਸਭ ਤੋਂ ਵੱਡੀ ਗੱਲ ਜਿਹੜੀ ਹੈ ਪੰਜਾਬ ਦੇ ਲਈ, ਕਿਸਾਨ ਨਿਆਂ। ਹੁਣ ਕਿਸਾਨ ਨਿਆਂ 'ਚ ਕੀ ਹੈ? ਮੈਨੂੰ ਪਤਾ ਕਿ ਉੱਨੀ ਸੌ ਸਤਾਹਠ ਇਹ ਵੀ ਸਾਡੇ ਵਿਰਸੇ 'ਚ ਹੀ ਆਇਆ ਕਿ ਕਿਸਾਨਾਂ ਨੂੰ ਜਦੋਂ ਐਮਐਸਪੀ ਮਿਲੀ, ਜਦੋਂ ਕਿਸਾਨ ਨੂੰ ਐਮਐਸਪੀ ਮਿਲੀ, ਉਹ ਕਾਂਗਰਸ ਪਾਰਟੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਾਂਗਰਸ ਪਾਰਟੀ ਦੀ ਸਰਕਾਰ ਨੇ ਉਹ ਐਮਐਸਪੀ ਦਿੱਤੀ ਸੀ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਇਸ ਨਿਆਂ ਪੱਤਰ ਦੇ ਵਿੱਚ ਇਹ ਲਿਖਿਆ ਗਿਆ, ਸਵੈਂ ਰਾਹੁਲ ਗਾਂਧੀ ਨੇ ਆਪਣੀ ਨਿਆਂ ਯਾਤਰਾ ਦੇ ਵਿੱਚ ਇਹ ਕਿਹਾ ਤੇ ਅੱਜ ਉਹ ਡਾਕੂਮੈਂਟ ਬਣ ਗਿਆ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਇੰਡੀਆ ਇੰਡੀਆ ਗਠਬੰਧਨ ਦੀ ਆਉਣ ਤੇ ਅਸੀਂ ਐਮਐਸਪੀ ਦੀ ਲੀਗਲ ਗਰੰਟੀ ਪੰਜਾਬ ਦੇ, ਦੇਸ਼ ਦੇ ਕਿਸਾਨ ਨੂੰ ਦੇਵਾਂਗੇ, ਜਿਹਦੇ ਵਿੱਚ ਸਭ ਤੋਂ ਵੱਡਾ ਹਿੱਸਾ ਐਮਐਸਪੀ ਦਾ ਪੰਜਾਬ ਨੂੰ ਮਿਲਦਾ ਹੈ। ਸੋ ਇਹ ਪੰਜਾਬ ਵਾਸਤੇ ਬੜੀ ਵੱਡੀ ਗੱਲ ਹੈ। ਇਹਦੇ ਨਾਲ ਨਾਲ ਜਿਹੜਾ ਕਿਸਾਨ ਨੂੰ ਇੰਪਲੀਮੈਂਟਸ ਤੇ, ਸਾਧਨਾਂ ਸੰਦਾਂ ਤੇ ਜਿਹੜੇ ਸੰਦ ਲੈਂਦੇ ਆ, ਜੀਐਸਟੀ ਲੱਗਦਾ ਹੈ, ਕਿਸਾਨ ਨੂੰ ਜੀਐਸਟੀ ਮੁਕਤ ਕਰਨ ਦੀ ਗੱਲ ਕਾਂਗਰਸ ਪਾਰਟੀ ਦੇ ਇਸ ਨਿਆਂ ਪੱਤਰ ਦੇ ਵਿੱਚ ਇਹ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦੀ ਗਰੰਟੀ ਹੈ। ਇਹਦੇ ਨਾਲ ਨਾਲ ਇਹਦੇ ਨਾਲ ਨਾਲ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਲਈ ਪੱਕਾ ਕਮਿਸ਼ਨ ਬਣਾਇਆ ਜਾਏਗਾ। ਸੋ ਕਮਿਸ਼ਨ ਬਣਾ ਕੇ ਤੈਅ ਹੋਏਗਾ ਕਿ ਕਿਸਾਨਾਂ ਦਾ ਕਰਜ਼ਾ, ਇਸ ਸੈਂਟਰਲ ਲੈਵਲ ਤੇ ਕਮਿਸ਼ਨ ਬਣੇਗਾ ਤੇ ਉਹਨਾਂ ਦਾ ਕਰਜ਼ਾ ਮਾਫ ਹੋਏਗਾ। ਫਸਲਾਂ ਖਰਾਬ ਹੋਣ ਤੇ ਅੱਜ ਮੁਆਵਜ਼ੇ ਦੀ ਉਡੀਕ ਕਰਦੇ ਰਹਿੰਦੇ ਆ। ਕਈ ਕਹਿ ਦਿੰਦੇ ਆ ਮਜ਼ਾਕੀਆ ਤੌਰ ਤੇ ਕਿ ਕਾਂਗਰਸ ਪਾਰਟੀ ਗੱਲਾਂ ਹੀ ਕਰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਦੇ ਰਿਕਾਰਡ ਦੇ ਵਿੱਚ ਬਹੱਤਰ ਹਜ਼ਾਰ ਕਰੋੜ ਰੁਪਇਆ ਪਹਿਲੀ ਵਾਰੀ ਕਿਸਾਨਾਂ ਦੇ ਲਈ ਕਰਜ਼ਾ ਮਾਫੀ ਕੀਤੀ ਡਾਕਟਰ ਮਨਮੋਹਨ ਸਿੰਘ ਨੇ। ਹੋਰ ਕੋਈ ਸਰਕਾਰ ਨਹੀਂ ਸੀ ਜਿਹਨੇ ਅੱਜ ਤੱਕ ਕਿਸਾਨਾਂ ਦੀ ਕਰਜ਼ਾ ਮਾਫੀ ਕੀਤੀ ਹੋਈ।